ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋ ਨੇ ਜਿਮਨੀ ਚੋਣਾਂ 'ਚ ਗਿੱਦੜਵਾ ਦੀ ਸੀਟ ਤੋਂ ਜਿੱਤ ਹਾਸਲ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹਰਦੀਪ ਸਿੰਘ ਡਿੰਪੀ ਢਿੱਲੋ ਨੇ ਵੋਟਰਾਂ ਦਾ ਧੰਨਵਾਦ ਕੀਤਾ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਦੇ ਬਾਹਰ ਗੇਟ ਖੋਲ੍ਹਣਾ ਵੀ ਮੁਸ਼ਕਲ ਹੋਇਆ ਪਿਆ।
ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ।
ਲਾਡੀ ਸਾਹਿਬ ਤਾਂ ਆਪ ਕਹਿੰਦੇ ਸਭ ਤਾਂ ਆਪ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਲੋਕ ਬੜੇ ਲੋਕਾਂ ਨੇ ਪਿਆਰ ਦਿੱਤਾ ਇੱਥੇ।
ਹਾਂ, ਬਹੁਤ ਪਿਆਰ ਦਿੱਤਾ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ।
ਜੀ।
ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ।
ਜੀ, ਹੁਣ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ, ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ, ਕਿਉਂਕਿ ਲੋਕਾਂ ਨੂੰ ਆਸ ਬੜੀ ਹੈ ਜੀ।
ਬਿਲਕੁਲ ਕਰਾਂਗੇ ਸਭ ਦਾ ਕੰਮ ਕਰਾਂਗੇ, ਕਰਾਂਗੇ, ਕਰਾਂਗੇ।
ਜੀ।
ਪੰਜਾਬ ਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਜੀ ਤਿੰਨ ਸੀਟਾਂ ਦੇ ਉੱਤੇ ਬੜੇ ਦਿੱਗਜ ਸੀ, ਹਾਲਾਂਕਿ ਇਹ ਤੋਂ ਵੀ ਵੱਡੇ ਲੀਡਰ ਸੀ, ਡੇਰਾ ਬਾਬਾ ਨਾਨਕ ਵੀ ਸੀ। ਲੱਗਦਾ ਕਿ ਮੈਂਡੇਟ ਕਿਤੇ ਨਾ ਕਿਤੇ ਦਿੱਤਾ ਕਿ ਸਰਕਾਰ ਕਰ ਰਹੀ ਹੈ ਲੋਕਾਂ ਨੂੰ ਲੈ ਕੇ?
ਆਬਵੀਅਸਲੀ ਗਵਰਨਮੈਂਟ ਦਾ ਬੜਾ ਵੱਡਾ ਰੋਲ ਹੈ ਜੀ। ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ ਲੋਕ। ਹਾਂ।
ਗਿੱਦੜਬਾਹਾ ਦੇ ਲੋਕਾਂ ਨੂੰ ਆਖਿਰ 'ਚ ਕੀ ਕਹਿਣਾ ਚਾਹੋਗੇ?
ਬਾਈ ਜੀ ਕੁਰਸੀ।
ਚਲੋ ਬਾਈ ਜੀ,
Thank you, thank you, thank you, thank you. ਦਿਨ ਰਾਤ ਕਰਦਾ ਰਵਾਂ, ਕਰੋੜਾਂ ਵਾਰੀ ਸ਼ੁਕਰ, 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 ਸ਼ੁਕਰ। ਉਹ ਵੀ
ਸਭ ਤੋਂ ਪਹਿਲਾਂ ਤਾਂ ਜੀ ਗਿੱਦੜਬਾਹਾ ਹਲਕੇ ਦੇ ਲੋਕਾਂ ਦਾ ਮੈਂ ਦਿਲ ਦੀ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਐਡੇ ਵੱਡੇ ਮਾਰਜਨ ਨਾਲ ਜਿੱਤ ਸਾਡੀ ਝੋਲੀ 'ਚ ਪਾਈ। ਇਹ ਅੱਜ ਗਿੱਦੜਬਾਹਾ ਹਲਕਾ ਆਪ ਜਿੱਤਿਆ, ਸਾਡਾ ਗਿੱਦੜਬਾਹਾ ਸ਼ਹਿਰ ਅੱਜ ਆਪ ਜਿੱਤਿਆ। ਇਕੱਲੇ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਦੀ ਜਿੱਤ ਨਹੀਂ ਗੀ ਜੀ, ਇਹ ਸਾਡੇ ਸਾਰਿਆਂ ਦੀ ਜਿੱਤ ਨਹੀਂ ਗੀ, ਇਹ ਸਾਰੇ ਹਲਕੇ ਦੀ ਜਿੱਤ ਆ। ਕਿਉਂਕਿ ਹੁਣ ਆਉਣ ਵਾਲੇ 2.5 ਸਾਲਾਂ 'ਚ ਅਸੀਂ ਸਾਰਾ ਕੁਝ ਸੋਚੀ ਬੈਠੇ ਆ, ਮੈਪ ਆਊਟ ਕਰੀ ਬੈਠੇ ਆ ਵੀ ਗਿੱਦੜਬਾਹਾ 'ਚ ਕੀ ਕੀ ਕੰਮ ਕਰਾਉਣੇ ਆ। ਸੋ ਲੋਕਾਂ ਦੀ ਜਿਹੜੀ ਉਮੀਦਾਂ ਨੇ, ਉਹਨਾਂ ਤੇ ਅਸੀਂ ਖਰੇ ਉਤਰਾਂਗੇ।
ਕਾਂਗਰਸ ਦਾ ਕਿਲਾ ਮੰਨਿਆ ਜਾਂਦਾ ਸੀਗਾ, ਕਹਿੰਦੇ ਗੜ੍ਹ ਹੈ ਕਾਂਗਰਸ ਦਾ। ਪਹਿਲਾਂ ਅਕਾਲੀ ਦਲ ਦਾ ਗੜ੍ਹ ਟੁੱਟਿਆ ਸੀਗਾ, ਹੁਣ ਕਾਂਗਰਸ ਦਾ ਗੜ੍ਹ ਸੀਗਾ, ਉਹ ਵੀ ਟੁੱਟ ਗਿਆ। ਅੱਜ ਕਿਵੇਂ ਦੇਖਦੇ ਹੋ?
ਕਿਲਾ ਕੱਲਾ ਟੁੱਟਿਆ ਨਹੀਂ ਜੀ, ਚੂਰ ਚੂਰ ਕਰਤਾ।
ਕੋਈ 20,000 ਦੇ ਤਕਰੀਬਨ ਤਕਰੀਬਨ ਹੁਣ ਦੱਸਿਆ ਸੀ ਵੀ ਲੀਡ ਆ ਗਈ ਆ, ਤੇ ਉੱਪਰ ਵਾਲੇ ਤੋਂ ਡਰ ਕੇ ਕਹਿੰਦੇ ਆ ਕਿ ਲੋਕਾਂ ਦੇ ਫਤਵੇ ਨੂੰ ਮੰਨਦੇ ਆ ਕਿ ਇੰਨੀ ਵੱਡੀ ਲੀਡ ਨਾਲ ਉਹਨਾਂ ਨੇ ਮਤਲਬ ਸਾਨੂੰ ਜਿਤਾਇਆ। ਤੇ ਇਹਨਾਂ ਦੇ ਝੂਠੇ ਲਾਰੇ ਲੱਪਿਆਂ ਤੋਂ ਅਸਲ 'ਚ ਲੋਕ ਹੁਣ ਤੰਗ ਹੋ ਚੁੱਕੇ ਸੀਗੇ, ਜਿਹੜੇ ਬਾਹਰਲੇ ਲੋਕ ਸੀਗੇ, ਕੋਈ ਲੰਬੀ ਦਾ, ਕੋਈ ਮੁਕਤਸਰ ਦਾ, ਇਹਨਾਂ ਦੇ ਝੂਠੇ ਲਾਰੇ ਲੱਪਿਆਂ ਤੋਂ ਲੋਕ ਤੰਗ ਆ ਗਏ ਸੀਗੇ। ਸੋ ਉਹਨਾਂ ਨੇ ਦੇਖਿਆ ਵੀ ਗਿੱਦੜਵਾ ਹਲਕੇ ਦਾ ਲੋਕਲ ਆਪਣਾ ਕੈਂਡੀਡੇਟ ਇੱਕੋ ਹੀ ਆ ਤੇ ਅਸੀਂ ਜੇ ਉਹਨਾਂ ਮਗਰ ਲੱਗਾਂਗੇ ਤਾਂ ਚੰਗੇ ਰਵਾਂਗੇ।
ਪਿਛਲੇ ਇਲੈਕਸ਼ਨਸ ਤੇ ਹੁਣ ਦੇ ਇਲੈਕਸ਼ਨਸ ਦੇ ਵਿੱਚ ਕਿਸ ਤਰ੍ਹਾਂ ਦਾ ਬਦਲ ਦੇਖਦੇ ਹੋ, ਫਰਕ ਕੀ ਦੇਖਦੇ ਹੋ?
ਫਰਕ ਇਹ ਸੀਗਾ ਜੀ, ਜਿੱਥੇ ਵੀ ਜਾ ਰਹੇ ਸੀ ਬੜਾ ਭਰਮਾ ਹੰਗਾਰਾ ਮਿਲ ਰਿਹਾ ਸੀ ਇਸ ਵਾਰ। ਮਤਲਬ ਲੋਕਾਂ 'ਚ ਉਤਸ਼ਾਹ ਇੰਨਾ ਕੁ ਸੀਗਾ ਕਿ ਆਪਣਾ ਕੀ ਕਹਿੰਦੇ ਆ, ਲੋਕਾਂ 'ਚ ਉਤਸ਼ਾਹ ਹੀ ਇੰਨਾ ਸੀਗਾ ਵੀ ਐਤਕੀ ਜਿੰਨੇ ਵੀ ਅਸੀਂ ਪਿੰਡਾਂ 'ਚ ਜਾਂ ਹੋਰ ਸ਼ਹਿਰ ਵਗੈਰਾ ਜਾ ਰਹੇ ਸੀਗੇ, ਲੋਕ ਮੱਲੋ ਮੱਲੀ ਜੁੜ ਰਹੇ ਸੀ ਸਾਡੇ ਨਾਲ। ਕਾਂਗਰਸ ਤੋਂ ਟੁੱਟ ਕੇ ਜਾਂ ਹੋਰ ਪਾਰਟੀਆਂ ਤੋਂ ਟੁੱਟ ਕੇ ਜੁੜ ਰਹੇ ਸੀਗੇ, ਕਿਉਂਕਿ ਸਭ ਨੂੰ ਲੋਕਾਂ ਨੇ ਵਰਤ ਵਰਤ ਕੇ ਦੇਖ ਲਿਆ ਸੀਗਾ, ਪਰ ਕੋਈ ਉਹਨਾਂ ਦੇ ਕੰਮ ਨਹੀਂ ਆਇਆ ਲੋੜ ਪੈਣ ਤੇ।
ਬੈਂਟਾਬਾਦ ਦੀ ਗੱਲ ਕਰੀਏ ਤਾਂ ਬਈ ਬੈਂਟਾਬਾਦ ਐਤਕੀ ਬੱਲੇ ਬੱਲੇ ਕਰਾਤੀ ਫਿਰ।
ਬੈਂਟਾਬਾਦ ਕਰਾਤੀ ਜੀ ਬੱਲੇ ਬੱਲੇ ਜਮਾਂ। ਲੋਕ ਬੈਂਟਾਬਾਦ ਦੇ ਲੋਕਾਂ ਦੀ ਬੱਲੇ ਬੱਲੇ ਆ ਇਹ। ਉੱਥੇ ਧਰਨਾ ਧੁਰਨਾ ਵੀ ਕਾਫੀ ਦੇਰ ਲੱਗਿਆ ਰਿਹਾ, 33 ਦਿਨ, 10 ਦਿਨ ਮੈਂ ਵੀ ਉੱਥੇ ਹਾਜ਼ਰੀ ਭਰੀ। ਉਹਨਾਂ ਨੇ ਮੇਰਾ ਬਸ ਉਹ ਰੱਖ ਲਿਆ, ਮਾਣ ਰੱਖ ਲਿਆ, ਇੱਜ਼ਤ ਰੱਖ ਲਈ ਮੇਰੀ, ਜਿਹੜਾ ਮੈਂ ਬੈਂਟਾਬਾਦ 'ਚ ਇੰਨਾ ਚਿਰ ਮਿਹਨਤ ਕੀਤੀ ਆਪਦੇ ਪਿਤਾ ਦੀ ਰਹਿਨੁਮਾਈ ਹੇਠ, ਅੱਜ ਉਹਨਾਂ ਨੇ ਮੇਰੀ ਇੱਜ਼ਤ ਰੱਖ ਲਈ ਜੀ।